ਪੰਜਾਬ 'ਚ ਆਈ ਬਾੜ ਦੇ ਕਾਰਨ ਲੋਕਾਂ ਦੇ ਘਰ ਤੇ ਫਸਲਾਂ ਤੇ ਡੰਗਰ ਪਸ਼ੂ ਦਾ ਨੁਕਸਾਨ ਤਾਂ ਹੋਈ ਹੋਇਆ, ਪਰ ਉਸ ਤੋਂ ਵੱਧ ਤੇ ਉਸ ਤੋਂ ਜ਼ਿਆਦਾ ਨੁਕਸਾਨ ਤੇ ਅੱਗੇ ਵਾਲੀ ਆਉਣ ਲਈ ਜਨਰੇਸ਼ਨ ਦਾ ਨੁਕਸਾਨ, ਜੋ ਕਿ ਉਹਨਾਂ ਦੀ ਪੜ੍ਹਾਈ, ਉਹਨਾਂ ਦੇ ਸਕੂਲ, ਉਹ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ, ਉਹ ਸਭ ਤੋਂ ਵੱਡਾ ਨੁਕਸਾਨ ਹੈ। ਉਹਨਾਂ ਦੀਆਂ ਪੜ੍ਹਾਈ ਦੀਆਂ ਸਾਰੀਆਂ ਕਾਪੀਆਂ ਕਿਤਾਬਾਂ ਸਭ ਖਰਾਬ ਹੋ ਚੁੱਕੀਆਂ ਨੇ, ਸਭ ਹੀ ਤਬਾਹ ਹੋ ਚੁੱਕੀਆਂ ਨੇ। ਤੇ ਰਹਿੰਦੀ ਖੂੰਹਦੀ ਗੱਲ, ਨਾ ਕੋਈ ਉੱਥੇ ਇੰਟਰਨੈਟ ਦੀ ਫੈਸਿਲਿਟੀ ਇਸ ਟਾਈਮ ਤੇ, ਨਾ ਹੀ ਉਹਨਾਂ ਦੇ ਫੋਨ ਵਗੈਰਾ ਚਾਰਜ ਆ ਜਾਂ ਫੋਨ ਵਗੈਰਾ ਚੱਲਦੇ ਆ, ਤੇ ਬਾਕੀ ਫੋਨ ਵਗੈਰਾ ਖਰਾਬ ਹੋ ਚੁੱਕੇ ਆ। ਤੇ ਸਭ ਤੋਂ ਪਹਿਲਾਂ ਜਿਹੜੀ ਮੇਨ ਜ਼ਰੂਰੀ ਗੱਲ ਕਿ ਪੰਜਾਬ ਲਈ ਸਭ ਤੋਂ ਪਹਿਲਾਂ ਬੱਚਿਆਂ ਦੀ ਪੜ੍ਹਾਈ ਜ਼ਰੂਰੀ ਆ, ਕਿਉਂਕਿ ਇੱਕ ਤਾਂ ਸਰਕਾਰ ਨੇ ਛੁੱਟੀਆਂ ਕਰ ਰੱਖੀਆਂ ਨੇ ਤੇ ਬਸ ਰਹਿੰਦੀ ਖੂੰਹਦੀ ਗੱਲ ਜਿਹੜੀ ਉਹਨਾਂ ਦੀ ਹੁਣ ਪੜ੍ਹਾਈ ਬਰਬਾਦ ਹੋ ਚੁੱਕੀ ਹੈ, ਜੋ ਉਹਨਾਂ ਦੇ ਕਿੰਨੇ ਸਾਲ ਪਿੱਛੇ ਚਲੇ ਜਾਣਗੇ। ਸਭ ਤੋਂ ਪਹਿਲਾਂ ਚਾਹੀਦਾ ਕਿ ਉਹਨਾਂ ਵਾਸਤੇ ਜੋ ਸਕੂਲਾਂ ਦੀ ਸਾਫ਼ ਸਫਾਈ ਕਰਕੇ ਸਕੂਲਾਂ ਦੀ ਪੜ੍ਹਾਈ ਸ਼ੁਰੂ ਕੀਤੀ ਜਾਵੇ, ਕਾਪੀਆਂ ਕਿਤਾਬਾਂ ਲਿਆ ਕੇ ਜਵਾਕਾਂ ਨੂੰ ਦਿੱਤੀਆਂ ਜਾਣ ਤੇ ਹੋ ਸਕੇ ਤਾਂ ਉਹਨਾਂ ਨੂੰ ਮੋਬਾਈਲ ਵਗੈਰਾ ਤੇ ਇੰਟਰਨੈਟ ਦੀ ਫੈਸਿਲਿਟੀ ਦਿੱਤੀ ਜਾਵੇ, ਕਿਉਂਕਿ ਜਿੱਥੋਂ ਉਹ ਥੋੜ੍ਹੀ ਨੌਲੇਜ ਹੋਰ ਲੈ ਸਕਣ, ਕਿਉਂਕਿ ਹੋਰ ਸਟੇਟਾਂ ਦੇ ਬੱਚੇ ਉਹਨਾਂ ਨਾਲੋਂ ਕਾਫੀ ਅੱਗੇ ਲੰਘ ਚੁੱਕਣਗੇ ਜਦੋਂ ਤੱਕ ਉਹਨਾਂ ਦਾ ਟਾਈਮ ਜੋ ਸ਼ੁਰੂ ਹੋਣਾ। ਇਹ ਗੱਲ ਤੇ ਸਭ ਤੋਂ ਵੱਧ ਧਿਆਨ ਦੇਣਾ ਚਾਹੀਦਾ ਕਿ ਬੱਚਿਆਂ ਦੀ ਪੜ੍ਹਾਈ ਸਭ ਤੋਂ ਪਹਿਲਾਂ ਸ਼ੁਰੂ ਕਰਨੀ ਚਾਹੀਦੀ ਆ ਤੇ ਉੱਥੇ ਸਕੂਲਾਂ ਦੀ ਸਾਫ਼ ਸਫਾਈ ਤੇ ਇੰਟਰਨੈਟ ਫੈਸਿਲਿਟੀ ਤੇ ਬਾਕੀ ਹੋਰ ਜੋ ਕੰਮ ਨੇ ਬੱਚਿਆਂ ਦੇ, ਉਹ ਉਹਨਾਂ ਨੂੰ ਸਹੂਲਤ ਦੇਣੀ ਚਾਹੀਦੀ ਆ। ਬਾਕੀ ਵੀਡੀਓ ਸ਼ੇਅਰ ਵੱਧ ਤੋਂ ਵੱਧ ਕਰਿਓ। ਧੰਨਵਾਦ।